ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਗੁਰਪੁਰਬ ਦੇ ਸੰਬੰਧ ਵਿੱਚ ਲੋਹਗੜ੍ਹ ਗੁਰਦੁਆਰੇ ਦੇ ਬਾਹਰ ਲੰਗਰ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਕੇਂਦਰੀ ਹਲਕੇ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਲੰਗਰ ਦੀ ਸੇਵਾ ਕੀਤੀ। ਇਸ ਮੌਕੇ ਰਾਜਿੰਦਰ ਨਈਅਰ, ਮਨਦੀਪ ਸਿੰਘ ਮੰਗਾ, ਜੋਗਿੰਦਰ ਸਿੰਘ, ਸੁਰਜੀਤ ਸਿੰਘ, ਕਸ਼ਮੀਰ ਸਿੰਘ, ਸੰਦੀਪ ਸਿੰਘ ਵੀ ਮੌਜੂਦ ਸਨ।
ਜੀ ਅੱਜ ਅ, ਚੌ- ਚੌਥੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਉਤਸਵ ਤੇ ਪੂਰੀ ਦੁਨੀਆ ਦੇ ਵਿੱਚ ਜਿਹੜਾ ਇਹ ਉਤਸਵ ਬੜੀ ਖੁਸ਼ੀਆਂ ਦੇ ਨਾਲ, ਬੜੇ ਚਾਵਾਂ ਦੇ ਨਾਲ, ਬੜੇ ਸ਼ਰਧਾ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ। ਅੱਜ ਦੇ ਇਸ ਪਾਵਨ ਔਰ ਪਵਿੱਤਰ ਦਿਹਾੜੇ ਤੇ ਮੈਂ ਪ੍ਰਜਾਪਤ ਬਰਾਦਰੀ ਦੇ ਲਖੇਸਰ ਪਰਿਵਾਰ ਦੇ ਮੁਖੀਆ ਸਾਡੇ ਅ, ਕੁਲਦੀਪ ਸਿੰਘ ਜੀ, ਨਰਿੰਦਰ ਸਿੰਘ ਸੋਨੂ ਜੀ ਔਰ ਇਹਨਾਂ ਦੀ ਸਾਰੀ ਸਮੁੱਚੀ ਟੀਮ ਵੱਲੋਂ ਹਰ ਸਾਲ ਦੀ ਤਰ੍ਹਾਂ ਲੰਗਰ ਇੱਥੇ ਬਹੁਤ ਵਧੀਆ ਲੰਗਰ, ਮੈਨੂੰ ਵੀ ਇਹਨਾਂ ਨੇ ਲੰਗਰ ਦਾ ਪ੍ਰਸ਼ਾਦ ਛਕਾਇਆ। ਕੜਿਆ ਦੁੱਧ ਸੀਗਾ, ਉਹ ਦੁੱਧ ਘੱਟ ਤੇ ਘਿਓ ਔਰ ਮਲਾਈ ਜ਼ਿਆਦਾ ਸੀ। ਚਲੋ ਖੈਰ, ਮੈਂ ਬੜੇ ਪਿਆਰ ਨਾਲ, ਬੜਾ ਮੈਨੂੰ ਆਨੰਦ ਆਇਆ।